ਆਪਾਂ ਆਪਣਾ ਰੇਟ ਤੁਹਾਨੂੰ ਪਤਾ ਸ਼ੁਰੂ ਤੋਂ ਇੱਕੋ ਹੀ ਹੁੰਦਾ ਵਾ, 4.25 ਲੱਖ ਰੁਪਏ ਦੀ ਆਪਾਂ ਕਾਰ ਦੇ ਦੇਣੀ ਹੈ ਜੀ।
4.25 ਲੱਖ ਦੀ 15 ਮਾਡਲ VDI diesel ਦੀ ਕਾਰ, ਪਹਿਲੇ ਨਾਮ ਦੀ।
K10 ਹੈ ਜੀ, 2011 ਮਾਡਲ ਹੈ ਜੀ, LXI variant ਆ।
ਠੀਕ ਹੈ।
ਤੇ ਬਹੁਤ ਛੋਟੇ ਜਿਹੇ ਪ੍ਰਾਈਸ ਦੇ ਵਿੱਚ ਆਪਾਂ ਇਹਦਾ ਦੇਣਾ ਵਾ ਇੱਕੋ ਹੀ ਰੇਟ, 1,70,000 ਰੁਪਏ ਦੀ ਕਾਰ ਦੇ ਦੇਵਾਂਗੇ।
1,70,000 ਦੀ K10।
ਕਾਰ ਜੀ 2023 ਮਾਡਲ, ਪੈਟਰੋਲ ਦੀ, ਆਟੋਮੈਟਿਕ 4x2, first owner ਦੀ ਕਾਰ, 15,000 ਸਿਰਫ ਚੱਲੀ ਆ।
ਮਾਡਲ 23?
ਮਾਡਲ 23 ਆ, ਹਲੇ ਅੱਜ ਹੀ ਆਈ ਆ ਕਾਰ।
ਠੀਕ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ ਤੁਹਾਡੇ ਕੋਲ। ਆਪਾਂ ਖੜੇ ਆ ਬਾਈ ਜੀ ਸ਼ਹਿਰ ਫਗਵਾੜੇ Raj car bazar ਦੇ ਉੱਤੇ, ਤੇ ਰਾਜਵੀਰ ਆਪਣੇ ਨਾਲ ਆ। ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਹੋਰ ਸਿਹਤਾਂ ਠੀਕ ਨੇ?
ਠੀਕ ਹੈ ਜੀ, ਠੀਕ ਹੈ ਜੀ।
ਤੇ ਅੱਜ ਬਾਈ ਤੁਹਾਨੂੰ 10 ਕੁ ਕਾਰਾਂ ਦਿਖਾਵਾਂਗੇ ਵੀਡੀਓ ਦੇ ਵਿੱਚ, ਸਾਰੀਆਂ ਪੱਕੇ ਪੰਜਾਬ ਨੰਬਰ ਦੀਆਂ ਤੇ ਕੰਡੀਸ਼ਨ ਵਾਈਜ਼ ਬਹੁਤ ਵਧੀਆ ਕਾਰਾਂ ਨੇ। ਝਾਤੀ ਮਰਾ ਦੇ ਮਿੱਤਰਾ, ਦੋ i20 ਖੜੀਆਂ ਨੇ, ਬਲੀਨੋ ਖੜੀ ਆ, ਬਰੀਜਾ ਖੜੀ ਆ, ਥਾਰ ਵੀ ਮਿਲ ਜੂਗੀ, i10, i10 grand Nios, Dzire ਤੇ ਇੱਧਰ ਸਵਿਫਟ ਤੇ K10 ਖੜੀ ਆ। ਤੇ ਬਾਈ ਰੇਟ ਆਪਣੇ ਵਾਜਬ ਹਨਾ?
ਰੇਟ ਤੁਹਾਨੂੰ ਪਤਾ ਹੀ, ਸਾਨੂੰ ਸ਼ੁਰੂ ਤੋਂ ਵਾਜਬ ਹੀ ਰਹੇ ਆਪਣੇ ਜੀ।
ਹਾਂ, ਰੇਟ ਬਸ ਉਹੀ ਰੱਖਣੇ ਆਪਾਂ ਵਾਜਬ ਵਾਲੇ, ਕੋਈ ਬੰਦਾ ਵੀ ਇਹ ਨਾ ਕਹੇ ਵੀ ਯਾਰ ਰੇਟ ਜ਼ਿਆਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਬਿਲਕੁਲ। ਅੱਜ ਤੁਹਾਨੂੰ ਸਰ ਜਿਹੜੀ ਆਪਣੇ ਕੋਲ ਕਾਰਾਂ ਵਾ, ਸਾਰੀਆਂ ਹੌਟ ਸੈਲਿੰਗ ਪ੍ਰੋਡਕਟ ਆ, ਜਿਹੜੀਆਂ ਵੀ ਤਕਰੀਬਨ ਕਿਤੋਂ ਮਿਲਦੀਆਂ ਨਹੀਂ ਛੋਟੀਆਂ ਕਾਰਾਂ, ਅੱਜ ਤੁਹਾਡੇ ਲਈ ਉਹ ਲੱਭ ਕੇ ਲਿਆਏ ਆ ਅਸੀਂ।
ਜੀ, ਬਿਲਕੁਲ।
ਹਾਂਜੀ ਹਾਂਜੀ, ਸਵਿਫਟ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਆਪਾਂ।
ਤੇ ਫਿਰ ਆਪਾਂ ਸਵਿਫਟ ਤੋਂ ਕਰਦੇ ਹਾਂ ਸਟਾਰਟ।
2000 ਇਹ 15 ਮਾਡਲ ਆ, VDI ਨਵੀਂ ਸ਼ੇਪ ਦੀ ਹੈ ਜੀ, ਤੇ ਫਸਟ ਓਨਰ ਕਾਰ ਆ ਜੀ, 90,000 ਜੈਨੂਅਨ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ।
ਠੀਕ ਹੈ। ਠੀਕ ਹੈ ਵੀਰੇ। ਠੀਕ ਹੈ।
ਹਾਂਜੀ,
15 model, first owner, VDI diesel, 90,000 ਚੱਲੀ, ਕੰਡੀਸ਼ਨ ਦੀ ਸਾਫ ਸੁਥਰੀ ਗੱਡੀ ਹੈ ਬਾਈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਦਿਖਾ ਦੀ, ਟਾਇਰ ਵੀ ਅੱਧੇ ਤੋਂ ਵੱਧ ਹੀ ਆ।
ਬਿਲਕੁਲ ਜੀ, ਟਾਇਰ ਤਕਰੀਬਨ ਅੱਧੇ ਤੋਂ ਵੱਧ ਆ ਜੀ।
ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ, ਸੀਟ ਕਵਰ ਵਧੀਆ ਪਏ ਹੋਏ ਨੇ ਤੇ ਕੰਡੀਸ਼ਨ ਦੀ ਸਾਫ ਸੁਥਰੀ ਕਾਰ ਆ। ਤੇ ਰੇਟ ਕੀ ਹੈ ਵੀਰੇ ਇਹਦਾ?
ਰੇਟ ਇਹਦਾ ਜੀ ਡਿਮਾਂਡ ਅਸੀਂ 4.5 ਲੱਖ ਰੁਪਈਆ ਕਰਦੇ ਹਾਂ। ਤੇ
ਜਿਹੜਾ ਆਪਣੀ ਵੀਡੀਓ ਦੇਖ ਕੇ ਆ ਗਿਆ, ਉਹਨੂੰ ਕਿੰਨੇ ਦੇ ਦਾਂਗੇ ਆਪਾਂ?
ਇੱਕੋ ਹੀ ਰੇਟ ਦੇਣਾ ਆਪਾਂ, ਆਪਣਾ ਰੇਟ ਤੁਹਾਨੂੰ ਪਤਾ ਸ਼ੁਰੂ ਤੋਂ ਇੱਕੋ ਹੀ ਹੁੰਦਾ ਵਾ, 4.25 ਲੱਖ ਰੁਪਏ ਦੀ ਆਪਾਂ ਕਾਰ ਦੇ ਦੇਣੀ ਹੈ ਜੀ।
ਜੀ, 4.25 ਲੱਖ ਦੀ 15 ਮਾਡਲ VDI diesel ਦੀ ਕਾਰ, ਪਹਿਲੇ ਨਾਮ ਦੀ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਡਾਊਨ ਪੇਮੈਂਟ ਲੱਖ ਰੁਪਈਆ ਜੀ।
ਠੀਕ ਹੈ ਜੀ। ਅੱਗੇ ਆ ਗਈ K10।
K10 ਹੈ ਜੀ, 2011 ਮਾਡਲ ਹੈ ਜੀ, LXI variant ਆ, ਤੇ ਬਹੁਤ ਛੋਟੇ ਜਿਹੇ ਪ੍ਰਾਈਸ ਦੇ ਵਿੱਚ ਆਪਾਂ ਇਹਦਾ ਦੇਣਾ ਵਾ ਇੱਕੋ ਹੀ ਰੇਟ, 1,70,000 ਰੁਪਏ ਦੀ ਕਾਰ ਦੇ ਦੇਵਾਂਗੇ।
ਠੀਕ ਹੈ। 1,70,000 ਦੀ K10 ਮਿਲ ਜੂ ਬਾਈ ਜੀ, 11 ਮਾਡਲ, ਐਕਸਟਰਾ ਅਲਾਈ ਟਾਇਰ ਬਹੁਤ ਸੋਹਣੇ ਪਏ ਹੋਏ ਨੇ, ਕੰਡੀਸ਼ਨ ਦੀ ਸਾਫ ਸੁਥਰੀ ਕਾਰ ਹੈ। ਲਓ ਜੀ, ਅੰਦਰੋਂ ਵੀ ਚੈੱਕ ਕਰਾ ਦੇ ਮਿੱਤਰਾ, ਸੀਟ ਕਵਰ ਇਹਦੇ ਵੀ ਵਧੀਆ ਪਏ ਹੋਏ ਆ ਤੇ ਸਾਫ ਸੁਥਰਾ ਇੰਟੀਰੀਅਰ ਆ, 1,70,000 ਦੀ।
ਬਿਲਕੁਲ ਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ i20।
i20 ਜੀ, 2015 ਸਪੋਰਟਸ ਦੇ ਵਿੱਚ, ਪੇਡ ਨੰਬਰ। ਨੰਬਰ ਚੈੱਕ ਕਰਾ ਦਿਓ ਭਾਜੀ।
ਡੀਜ਼ਲ ਹੈ ਇਹ?
ਨਹੀਂ, ਪੈਟਰੋਲ ਦੇ ਵਿੱਚ ਹੈ ਜੀ, ਸੈਕੰਡ ਓਨਰ ਦੀ ਕਾਰ।
ਪੈਟਰੋਲ ਦੀ ਕਾਰ, 15 Sports petrol.
ਹਾਂਜੀ, second owner car, sports model ਆ ਜੀ, ਪੇਡ ਨੰਬਰ ਦੇ ਨਾਲ ਆ, ਔਰ ਸਿਰਫ 55,000 ਜੈਨੂਅਨ ਚੱਲੀ ਕਾਰ ਆ ਜੀ ਇਹ।
ਠੀਕ ਹੈ ਜੀ। ਓਕੇ।
ਹਾਂਜੀ,
ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ, ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ। ਤੇ ਰੇਟ ਵੀਰੇ ਕੀ ਹੈ ਇਹਦਾ?
ਰੇਟ ਇਹਦੀ ਡਿਮਾਂਡ ਅਸੀਂ 4,65,000 ਰੁਪਏ ਦੀ ਹੈ ਜੀ। 4.5 ਲੱਖ ਰੁਪਏ ਦੀ ਕਾਰ ਅਸੀਂ ਲਾਸਟ ਦੇਣੀ ਹੈ ਜੀ।
4.5 ਲੱਖ ਰੁਪਏ ਦੀ ਮਿਲ ਜੂ ਬਾਈ ਜੀ ਤੁਹਾਨੂੰ ਸਪੋਰਟਸ ਪੈਟਰੋਲ ਕਾਰ, ਪੇਡ ਨੰਬਰ ਵਾਲੀ।
ਪੇਡ ਨੰਬਰ।
ਤੇ ਵੀਰੇ, ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਇਹਦੀ ਵੀ ਲੱਖ ਰੁਪਏ ਨਾਲ ਹੋ ਜਾਏਗਾ।
ਲੱਖ ਰੁਪਈਆ?
ਹਾਂਜੀ।
ਠੀਕ ਹੈ। ਤੇ ਅਗਲੀ ਕਿੰਨੇ ਮਾਡਲ ਹੈ?
ਅਗਲੀ ਜੀ 2020, ਇਹ ਵੀ ਪੈਟਰੋਲ ਦੇ ਵਿੱਚ ਹੈ ਜੀ।
ਹਾਂ, ਨੰਬਰ ਇਹਦਾ ਵੀ ਪੇਡ ਆ।
ਨੰਬਰ ਇਹਦਾ ਵੀ ਪੇਡ ਆ ਤੇ ਸਪੋਰਟਸ ਵੇਰੀਐਂਟ ਆ ਔਰ ਆਲ ਓਰੀਜਨਲ ਕਾਰ ਦੀ ਗਾਰੰਟੀ ਹੋਏਗੀ ਇਹਦੀ।
20 ਮਾਡਲ?
ਹਾਂਜੀ, 20 ਮਾਡਲ ਜੀ।
2020 ਮਾਡਲ, ਸਪੋਰਟਸ ਪੈਟਰੋਲ। ਇਹਦਾ ਓਨਰ ਕਿਹੜਾ?
ਇਹਦਾ ਵੀ ਓਨਰ ਫਸਟ ਹੈ ਜੀ।
First owner.
ਹਾਂਜੀ।
ਲਓ ਜੀ, ਕਰੋ ਚੈੱਕ। ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਤੇ ਨਵੀਂ ਕਾਰ ਆ। ਚੱਲੀ ਕਿੰਨੀ ਕਿਹਾ?
ਚੱਲੀ ਇਹ ਜੈਨੂਇਨ ਕੰਪਨੀ ਕੋਲ ਨਾ 70,000 ਹੈ ਜੀ।
ਠੀਕ ਹੈ।
ਹਾਂਜੀ।
ਤੇ ਇਹਦਾ ਰੇਟ?
ਇਹਦਾ ਰੇਟ ਜੀ, ਡਿਮਾਂਡ ਅਸੀਂ 6.5 ਕਰਦੇ ਹਾਂ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ, ਉਹਨੂੰ ਅਸੀਂ 6.25 ਲੱਖ ਰੁਪਏ ਦੀ ਕਾਰ ਦੇ।
6.25 ਦੀ, ਠੀਕ ਹੈ। ਲੱਖ ਕੁ ਰੁਪਈਆ ਡਾਊਨ ਪੇਮੈਂਟ?
ਲੱਖ ਰੁਪਏ ਡਾਊਨ ਪੇਮੈਂਟ।
ਠੀਕ ਹੈ ਜੀ। ਤੇ ਅੱਗੇ ਆ ਗਈ ਬਲੀਨੋ ਕਾਰ।
ਬਲੀਨੋ 2022, ਰਜਿਸਟਰਡ 23।
ਠੀਕ ਹੈ ਵੀਰੇ।
ਚੱਲੀ ਹੈਗੀ ਹੈ ਜੀ 42,000 ਕਿਲੋਮੀਟਰ। ਡੈਲਟਾ ਵੇਰੀਐਂਟ ਆ, ਓਨਰ ਫਸਟ ਹੈ ਜੀ।
ਠੀਕ ਹੈ।
ਹਾਂਜੀ, ਇਹਦੀ ਵੀ ਅਸੀਂ 6.25 ਲੱਖ ਰੁਪਈਆ ਡਿਮਾਂਡ ਹੈ ਜੀ। 6 ਲੱਖ 10 ਕੁ ਹਜ਼ਾਰ ਰੁਪਏ ਦੀ ਇਹ ਕਾਰ ਦੇ ਦੇਵਾਂਗੇ ਜੀ।
6 ਲੱਖ 10 ਹਜ਼ਾਰ ਦੀ, ਡੈਲਟਾ ਵੇਰੀਐਂਟ।
ਡੈਲਟਾ ਵੇਰੀਐਂਟ ਹੈ।
ਕਰੋ ਜੀ ਚੈੱਕ। ਕੰਡੀਸ਼ਨ ਦੀ ਸਾਫ਼ ਸੁਥਰੀ ਹੈ ਕਾਰ, 22/23।
22/23 ਮਾਡਲ ਹੈ।
ਠੀਕ ਹੈ।
ਹਾਂਜੀ।
ਲਓ ਜੀ, ਇਹਦੇ ਵਾਸਤੇ ਵੀ ਲੱਖ ਰੁਪਈਆ ਹਨਾ?
ਇਹਦੇ ਵਾਸਤੇ ਵੀ ਹਾਂਜੀ, ਲੱਖ ਤੋਂ 1.25 ਲੱਖ ਰੁਪਈਆ ਡਾਊਨ ਪੇਮੈਂਟ ਹੈ।
ਠੀਕ ਹੈ। ਬਾਕੀ ਬਾਈ ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਕਰਦਾ, ਜੇ ਤੁਹਾਡੀ ਪ੍ਰੋਫਾਈਲ ਜ਼ਿਆਦਾ ਵਧੀਆ ਤਾਂ ਹੋ ਸਕਦਾ ਘੱਟ ਡਾਊਨ ਪੇਮੈਂਟ ਦੇ ਕੇ ਵੀ ਲੋਨ ਹੋ ਜੇ। ਤੇ ਅੱਗੇ ਆ ਗਈ ਬ੍ਰਿਜਾ ਕਾਰ।
ਅੱਗੇ ਜੀ ਬਰੀਜ਼ਾ ਤੁਹਾਨੂੰ 2017 ਦੇ ਵਿੱਚ ਡੀਜ਼ਲ, ਫਸਟ ਓਨਰ ਦੀ ਕਾਰ, ਜੈਨੂਇਨ 50,000 ਚੱਲੀ ਕਾਰ ਹੈ।
17?
17, first owner, 50,000 running.
Diesel?
Diesel ਦੇ ਵਿੱਚ।
ਕਿਹੜਾ ਵੇਰੀਐਂਟ ਦਾ?
VDI optional ਹੈ।
VDI optional.
Company ਵਾਲੇ ਅਲਾਏ ਇਹਨੂੰ ਨਾਲ ਆਉਂਦੇ ਆ।
ਟੌਪ ਮਾਡਲ ਵਾਲੇ ਲਾਏ ਪਏ ਹੋਏ ਆ।
ਹਾਂਜੀ।
ਸੀਟ ਕਵਰ ਨਵੇਂ।
ਟੱਚ ਪਲੇਅਰ ਐਕਸਟਰਾ ਲੱਗਿਆ ਹੋਇਆ।
ਟੱਚ ਪਲੇਅਰ ਐਕਸਟਰਾ ਲੱਗਿਆ ਹੋਇਆ। ਕੰਡੀਸ਼ਨ ਦੀ ਹੈਗੀ ਆ ਗੱਡੀ ਸਾਫ਼ ਸੁਥਰੀ, ਡੀਜ਼ਲ ਦੀ ਕਾਰ ਹੈ।
ਡੀਜ਼ਲ ਦੀ।
17 model, VDI optional.
ਬਿਲਕੁਲ ਜੀ।
ਠੀਕ ਹੈ ਵੀਰੇ, ਚੱਲੀ ਕਿੰਨੀ ਕੁ ਹੈ?
ਚੱਲੀ 50,000 ਹੈ ਜੀ।
50,000। ਪੂਰੇ ਰਿਕਾਰਡ ਦੇ ਨਾਲ?
ਬਿਲਕੁਲ ਰਿਕਾਰਡ ਦੇ ਨਾਲ।
ਠੀਕ ਹੈ।
ਹਾਂਜੀ।
ਤੇ ਫਿਰ ਇਹਦੀ ਡਿਮਾਂਡ ਕੀ ਆਪਣੀ?
ਇਹਦੀ ਡਿਮਾਂਡ 6.5 ਲੱਖ ਰੁਪਈਆ ਵਾ ਜੀ। ਇਹ ਵੀ ਕਾਰ ਅਸੀਂ ਛੋਟਾ ਜਿਹਾ ਰੇਟ ਰੱਖਣਾ 6.25 ਲੱਖ ਰੁਪਏ ਦਾ।
6.25 ਲੱਖ ਦੀ ਇਹ ਕਾਰ ਮਿਲ ਜੂ। ਤੇ ਅੱਗੇ ਬਾਈ ਜੀ ਥਾਰ ਖੜੀ ਆ ਕਾਲੇ ਰੰਗ ਦੀ। ਪਹਿਲਾਂ ਅਲਾਏ ਚੈੱਕ ਕਰਾ, ਅਲਾਏ ਬਹੁਤ ਸੋਹਣੇ ਪਏ ਹੋਏ ਨੇ। ਕਿੰਨਾ ਮਾਡਲ ਆ ਵੀਰੇ?
ਥਾਰ ਜੀ 2023 ਮਾਡਲ, ਪੈਟਰੋਲ ਦੀ, ਆਟੋਮੈਟਿਕ 4x2, first owner ਦੀ ਕਾਰ, 15,000 ਸਿਰਫ ਚੱਲੀ ਆ।
ਮਾਡਲ 23?
ਮਾਡਲ 23 ਆ, ਹਲੇ ਅੱਜ ਹੀ ਆਈ ਆ ਕਾਰ।
ਠੀਕ ਹੈ।
ਡਰਾਈ ਕਲੀਨ ਕਰਾ ਕੇ ਤੁਹਾਨੂੰ ਮਿਲੇਗੀ ਇਹ ਪੂਰੀ।
ਪਹਿਲੇ ਨਾਂ ਦੀ ਥਾਰ ਹੈ, ਗੇਅਰ ਹੈਗਾ ਆਟੋਮੈਟਿਕ, ਪੈਟਰੋਲ ਦੀ ਥਾਰ ਆ 4x2 ਦੇ ਵਿੱਚ। 4x2 ਦੇ ਵਿੱਚ ਬਾਈ ਜੀ, ਡੀਜ਼ਲ ਦੇ ਵਿੱਚ ਆਟੋਮੈਟਿਕ ਨਹੀਂ ਆਉਂਦੀ। ਜੇ 4x2 ਚ ਤੁਸੀਂ ਆਟੋਮੈਟਿਕ ਲੈਣੀ ਹੈ ਤਾਂ ਤੁਹਾਨੂੰ ਪੈਟਰੋਲ ਕਾਰ ਹੀ ਮਿਲੂਗੀ। ਚੱਲੀ ਸਿਰਫ 15,000, ਪਹਿਲੇ ਨਾਂ ਦੀ।
ਪਹਿਲੇ ਨਾਮ ਦੀ ਕਾਰ।
ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਆ, ਸੀਟ ਕਵਰ ਵਗੈਰਾ ਪਏ ਹੋਏ ਆ ਹਨਾ ਵੀਰੇ?
ਬਿਲਕੁਲ ਜੀ, ਬਿਲਕੁਲ।
ਅਲਾਏ ਟਾਇਰ ਐਕਸਟਰਾ ਲੱਗੇ ਹੋਏ ਆ।
ਅਲਾਏ ਟਾਇਰ ਐਕਸਟਰਾ।
ਤੇ ਹੋਰ ਵੀ ਆਰਮ ਰੈਸਟ ਵਗੈਰਾ ਲੱਗੇ ਹੋਏ ਆ।
ਟਾਇਰ ਵੀ ਚੈੱਕ ਕਰਵਾ ਦਿਓ ਇਹਦਾ।
ਠੀਕ ਹੈ ਵੀਰੇ।
ਹਾਂਜੀ।
ਤੇ ਰੇਟ ਇਹਦਾ ਕੀ ਹੈ ਫਿਰ?
ਰੇਟ ਇਹਦਾ ਜੀ ਅਸੀਂ 13.5 ਲੱਖ ਡਿਮਾਂਡ ਕਰਦੇ ਹਾਂ ਜੀ। ਤੇ 13.25 ਲੱਖ ਰੁਪਏ ਦੀ ਯੈਸ ਨੋ ਕਾਰ ਦੇਣੀ ਹੈ ਜੀ ਇਹ।
13.25 ਲੱਖ ਦੀ।
ਹਾਂਜੀ।
ਤੇ ਫਰੰਟ ਲਾਈਟਾਂ ਵੀ ਬਹੁਤ ਵਧੀਆ ਪਈਆਂ ਹੋਈਆਂ ਨੇ, ਗ੍ਰਿਲ ਵੀ ਚੇਂਜ ਆ।
ਲਾਈਟਾਂ, ਗ੍ਰਿਲ ਪਈ।
ਤੇ ਡਾਊਨ ਪੇਮੈਂਟ ਦੀ?
ਡਾਊਨ ਪੇਮੈਂਟ ਇਹਦੀ 3 ਲੱਖ ਰੁਪਏ ਨਾਲ ਸਰ ਜੀ।
3 ਲੱਖ ਰੁਪਈਆ, ਠੀਕ ਹੈ, ਬਾਕੀ ਹੋ ਜਾਊਗਾ ਬਾਈ ਜੀ ਲੋਨ।
ਹਾਂਜੀ,
ਤੇ ਅੱਗੇ ਆ ਗਈ i10 ਕਾਰ।
ਹਾਂਜੀ, i10 grand petrol ਦੇ ਵਿੱਚ ਫਸਟ ਓਨਰ ਦੀ ਕਾਰ ਆ ਜੀ, 45,000 ਚੱਲੀ ਆ, ਸਪੋਰਟਸ ਵੇਰੀਐਂਟ ਹੈ ਜੀ।
ਜੀ। ਜੀ,
ਤੇ ਚੈੱਕ ਕਰ ਸਕਦੇ ਹੋ ਤੁਸੀਂ, ਛੋਟੀਆਂ ਕਾਰਾਂ ਅੱਜ ਕੱਲ੍ਹ ਤੁਹਾਨੂੰ ਪਤਾ ਪੈਟਰੋਲ ਦੀਆਂ ਮਿਲਦੀਆਂ ਬਹੁਤ ਘੱਟ ਆ ਜੀ।
45,000 ਚੱਲੀ।
ਹਾਂਜੀ, 45,000 ਚੱਲੀ, 17 ਰਜਿਸਟਰਡ 18 ਜੀ।
ਲਓ ਜੀ, 17/18 ਪੈਟਰੋਲ ਦੀ ਕਾਰ ਆ, ਕਰੋ ਜੀ ਚੈੱਕ, 45,000 ਚੱਲੀ ਆ, ਕੰਡੀਸ਼ਨ ਦੀ ਬਹੁਤ ਸਾਫ ਸੁਥਰੀ ਆ ਕਾਰ। i10 grand average ਪੱਖੋਂ ਵੀ ਚੰਗੀ ਆ, ਚਲਾਵੇ ਪੱਖੋਂ ਵੀ ਵਧੀਆ ਕਾਰ ਆ, ਫੁੱਲ ਡਿਮਾਂਡ ਵਾਲੀ ਕਾਰ ਆ ਬਾਈ।
ਬਿਲਕੁਲ ਜੀ।
ਅੱਜ ਦੇ ਸਮੇਂ ਦੇ ਵਿੱਚ i10 grand ਦੀ ਬਹੁਤ ਡਿਮਾਂਡ ਆ। ਤੇ ਵੀਰੇ ਰੇਟ ਕੀ ਇਹਦਾ?
ਰੇਟ ਇਹਦੀ ਡਿਮਾਂਡ ਅਸੀਂ 4.25 ਕਰਦੇ ਹਾਂ ਜੀ, ਤੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ 4 ਲੱਖ ਰੁਪਏ ਦੀ ਅਸੀਂ ਕਾਰ ਦੇ ਦੇਵਾਂਗੇ ਜੀ।
ਹਾਂ, 4 ਲੱਖ ਰੁਪਏ ਦੀ। ਲਓ ਜੀ, ਲੱਖ ਕੁ ਰੁਪਈਆ ਡਾਊਨ ਪੇਮੈਂਟ ਲਾਇਓ, ਬਾਕੀ ਹੋ ਜਾਊਗਾ ਲੋਨ। i10 grand Nios ਨਵੀਂ ਸ਼ੇਪ ਵਾਲੀ, ਦੱਸਿਓ ਵੀਰੇ
ਨਵੀਂ ਸ਼ੇਪ ਵਾਲੀ ਜੀ, 2022 ਮਾਡਲ ਹੈ ਜੀ, ਫਸਟ ਓਨਰ ਕਾਰ ਆ ਔਰ ਸਿਰਫ 28,000 ਕਿਲੋਮੀਟਰ ਕਾਰ ਚੱਲੀ ਆ, 28,000 ਚੱਲੀ ਆ ਜੀ, ਮਾਡਲ 22।
ਜੀ। ਸਿਰਫ 28,000, ਮਾਡਲ 22, ਓਨਰ ਫਾਸਟ, ਚੱਲੀ 28,000। ਤੇ ਵੇਰੀਐਂਟ ਕਿਹੜਾ ਵੀਰੇ ਦਾ?
ਵੇਰੀਐਂਟ ਇਹਦੇ ਵਿੱਚ ਕਾਰਪੋਰੇਟ ਮਾਡਲ ਆਇਆ ਸੀਗਾ ਮੈਗਨਾ ਤੋਂ ਉੱਪਰ ਇੱਕ।
ਠੀਕ ਹੈ, ਓਕੇ।
ਹਾਂਜੀ, ਯਾਨੀ ਕਿ ਲਾਈਕ ਤੁਸੀਂ ਸਪੋਰਟਸ ਮਾਡਲ ਹੀ ਕਹਿ ਸਕਦੇ ਆ ਇਹਨੂੰ, ਸਪੋਰਟਸ ਵਾਲੇ ਸਾਰੇ ਫੀਚਰ ਇਹਦੇ ਵਿੱਚ ਹੈਗੇ ਆ।
ਲਓ ਜੀ, ਕਰੋ ਚੈੱਕ। ਟੱਚ ਪਲੇਅਰ ਵੀ ਆਉਂਦਾ ਇਹਦੇ 'ਚ?
ਹਾਂਜੀ, ਕੰਪਨੀ ਫਿਟਡ ਹੀ ਹੈ ਜੀ ਜੋ ਹੈਗਾ।
ਹਾਂ, ਠੀਕ ਹੈ ਵੀਰੇ। ਚੱਲੀ 28,000 ਹੈ ਨਾ।
ਹਾਂਜੀ,
ਤੇ ਇਹਦਾ ਰੇਟ ਫਿਰ ਕੀ ਹੈ?
ਇਹਦਾ ਰੇਟ ਜੀ ਅਸੀਂ ਵੈਸੇ 5.5 ਲੱਖ ਰੁਪਈਆ ਡਿਮਾਂਡ ਕਰਦੇ ਹਾਂ, 5.25 ਲੱਖ ਰੁਪਏ ਦੀ ਇਹ ਕਾਰ ਦੇ ਦੇਵਾਂਗੇ ਤੁਹਾਨੂੰ।
ਹਾਂ, 5.25 ਲੱਖ ਦੀ।
ਹਾਂਜੀ,
ਠੀਕ ਹੈ ਵੀਰੇ। ਤੇ ਲੱਖ ਸਵਾ ਲੱਖ ਡਾਊਨ ਪੇਮੈਂਟ ਲਾਇਓ, ਬਾਕੀ ਹੋ ਜੂ ਲੋਨ।
ਲੱਖ ਸਵਾ ਲੱਖ।
ਤੇ ਅੱਗੇ ਖੜੀ ਆ ਡਿਜ਼ਾਇਰ ਕਾਰ।
ਡਿਜ਼ਾਇਰ ਜੀ 2018, ਸੌਰੀ 17 ਮਾਡਲ, ਨਿਊ ਸ਼ੇਪ ਦੀ, ZDI plus,
ਹਾਂ, ZDI plus ਸਭ ਤੋਂ ਟੌਪ।
ਸਭ ਤੋਂ ਟੌਪ ਮਾਡਲ, ਡੀਜ਼ਲ ਵੇਰੀਐਂਟ ਦੇ ਵਿੱਚ, ਚੱਲੀ ਜੈਨੂਅਨ 65,000 ਹੈ ਜੀ, ਓਨਰ ਸੈਕਿੰਡ ਹੈ ਜੀ, ਤੇ 6.25 ਡਿਮਾਂਡ ਕਰਦੇ ਹਾਂ ਅਸੀਂ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਕੰਪਨੀ ਵਾਲੇ ਇਹਨੂੰ ਅਲੋਏ ਆਉਂਦੇ ਆ, ਪੁਸ਼ ਬਟਨ ਸਟਾਰਟ ਆ, ਡੀਫੋਗਰ ਆ, ਸੀਟ ਕਵਰ ਐਕਸਟਰਾ ਵਾ, ਸਟੀਅਰਿੰਗ ਕੰਟਰੋਲ ਆ, ਏਅਰ ਬੈਗ ਐਕਸਟਰਾ ਲੱਗੇ ਆ, ਟੱਚ ਪਲੇਅਰ ਲੱਗਾ ਹੋਇਆ ਵਾ ਜੀ।
ਟੱਚ ਪਲੇਅਰ ਵੀ ਹੈਗਾ, ਮਤਲਬ auto climate AC, push button start, ਸਭ ਤੋਂ ਟੌਪ ਮਾਡਲ ਕਾਰ, 17 ਮਾਡਲ, ਚੱਲੀ ਕਿੰਨੀ ਕੁ ਹੈ?
ਬਿਲਕੁਲ ਸਭ ਤੋਂ ਟੌਪ ਮਾਡਲ ਹੈ ਜੀ, ਚੱਲੀ 65,000 ਜੀ।
65,000।
ਹਾਂਜੀ,
ਠੀਕ ਹੈ ਵੀਰੇ। ਤੇ ਇਹਦਾ ਕੀ ਰੇਟ ਹੈ ਫਿਰ?
ਇਹਦਾ ਜੀ ਆਪਣੀ 6.25 ਲੱਖ ਰੁਪਈਆ ਡਿਮਾਂਡ ਹੈ ਜੀ, ਤੇ 6 ਲੱਖ ਰੁਪਏ ਦੀ ਅਸੀਂ ਇਹ ਕਾਰ ਦੇ ਦੇਵਾਂਗੇ।
ਹਾਂ, 6 ਲੱਖ ਰੁਪਏ ਦੀ।
ਹਾਂਜੀ,
ਲੱਖ ਸਵਾ ਲੱਖ 1.5 ਲੱਖ ਇਹਦੀ ਡਾਊਨ ਪੇਮੈਂਟ ਲਿਓ, ਬਾਕੀ ਹੋ ਜਾਊਗਾ ਲੋਨ। ਇਹਨਾਂ 'ਚੋਂ ਕੋਈ ਵੀ ਕਾਰ ਲੈਣੀ ਹੈ ਬਾਈ, ਤੁਸੀਂ ਫਗਵਾੜੇ ਸ਼ਹਿਰ ਆਉਣਾ Raj car bazar ਤੇ। ਵੀਰੇ ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ।
ਆਪਣਾ ਜੀ ਫਗਵਾੜਾ ਬੰਗਾ ਰੋਡ ਤੇ ਹੈ ਜੀ, ਤੇ ਜੇ ਕਿਸੇ ਨੇ ਵੀਰ ਨੇ ਚੰਡੀਗੜ੍ਹੋਂ ਆਉਣਾ ਵਾ, ਸੌਰੀ ਜਲੰਧਰੋਂ ਆਉਣਾ ਵਾ, ਤੇ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਆ।
ਹਾਂ, ਇੱਧਰ ਪੌਲਾ ਬਾਈ ਬ੍ਰਿਜ ਬਣਿਆ ਹੋਇਆ ਤੇ ਇੱਧਰ ਕਾਰ ਬਾਜ਼ਾਰ ਆ, Raj car bazar. ਸਕਰੀਨ ਤੇ ਚੱਲਦੇ ਨੰਬਰ ਕਰ ਲਓ ਕਾਲ ਫਟਾਫਟ। ਸਕਰੀਨ ਜੇ ਕੋਈ ਜ਼ੀਰੋ ਡਿਟੇਲ ਲੈਣੀ ਉਹ ਵੀ ਮਿਲ ਜੂ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।